ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਨੂੰ ਲੈ ਕੇ ਆਈ ਵੱਡੀ ਖਬਰ, Congress ਪਾਰਟੀ ਦੇ ਵਿੱਚ ਕਈ ਆਗੂਆਂ ਦੀ ਹੋਵੇਗੀ ਛੁੱਟੀ, ਕਿਉਂਕਿ ਇਸ ਦੀ ਭਿਣਕ ਲੱਗੀ ਹੈ ਸੋਨੀਆ ਗਾਂਧੀ, ਖਾਸ ਕਰਕੇ Rahul Gandhi ਨੂੰ, ਕਿ ਬਲੈਕ ਸ਼ੀਪਸ ਜਿਹੜੀਆਂ ਨੇ, ਕਾਲੀਆਂ ਭੇਡਾਂ ਨੇ, ਉਹ ਸਾਡੀ ਪਾਰਟੀ ਦੇ ਵਿੱਚ ਨੇ, ਉਹ ਸਾਡੀ ਰਣਨੀਤੀ, ਉਹ ਸਾਡੀਆਂ ਗਤੀਵਿਧੀਆਂ ਭਾਰਤੀ ਜਨਤਾ ਪਾਰਟੀ ਨੂੰ ਦੱਸਦੀਆਂ ਨੇ। ਉਹਨਾਂ ਨੂੰ ਹੁਣ ਭੱਜਿਆਂ ਥਾਂ ਨਹੀਂ ਲੱਭਣੀ। ਉਹਨਾਂ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟਿਕਟਾਂ ਨਹੀਂ ਮਿਲਣਗੀਆਂ, ਉਹਨਾਂ ਦੇ ਪੱਤੇ ਕੱਟੇ ਜਾਣਗੇ, ਕਿਉਂਕਿ ਪੁਖਤਾ ਸਬੂਤ ਨੇ Rahul Gandhi ਦੇ ਕੋਲ। ਉਹਨਾਂ ਨੇ ਕਿਹਾ ਕਿ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੜੇ ਪੱਧਰ ਤੇ ਵਾਧੂ ਸੀਟਾਂ ਲੈ ਕੇ ਸਾਡੀ ਸਰਕਾਰ ਬਣਨੀ ਸੀ, ਲੇਕਿਨ ਸਾਡੇ ਵੱਡੇ ਆਗੂਆਂ ਨੇ ਮਿਲ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ ਅਤੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਵਾਈਆਂ। ਵੋਟ ਗ੍ਰਾਫ, ਉਹਨਾਂ ਕਿਹਾ, ਪੰਜਾਬ ਦੇ ਵਿੱਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦਾ ਵਧਿਆ ਹੈ, ਭਾਵੇਂ ਸੀਟ ਨਹੀਂ ਮਿਲੀ, ਲੇਕਿਨ ਹੈਲਪ ਕੀਤੀ ਗਈ ਹੈ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਓ। ਉਹਨਾਂ ਨੇ ਕਿਹਾ, ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦੇ, ਅਸੀਂ ਗੱਲ ਕਰਦੇ ਹਾਂ ਭਾਰਤ ਦੇ ਸਾਰੇ ਸੂਬਿਆਂ ਦੀ। ਇੱਕ ਪਾਸੇ ਅਸੀਂ Congress ਨੂੰ ਸਮਰਪਿਤ ਹਾਂ, ਇੱਕ ਪਾਸੇ ਅਸੀਂ ਦਿਨ ਪਰ ਰਾਤ ਮਿਹਨਤ ਕਰ ਰਹੇ ਹਾਂ Congress ਪਿੱਛੇ, ਤੇ ਦੂਸਰੇ ਪਾਸੇ ਅੰਦਰੋਂ ਅੰਦਰੀ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰ ਰਹੇ ਹਾਂ। ਉਹਨੇ ਕਿਹਾ, ਅਜਿਹਾ ਬਿਲਕੁਲ ਬਰਦਾਸ਼ਤ, ਬਿਲਕੁਲ ਸਹਿਆ ਨਹੀਂ ਜਾਵੇਗਾ। ਜੇਕਰ ਤੁਸੀਂ ਜਾਣਾ ਹੈ ਤਾਂ ਸ਼ਰੇਆਮ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਸਕਦੇ ਹੋ, ਲੇਕਿਨ ਸਾਡੀ ਪਿੱਠ ਦੇ ਪਿੱਛੇ ਛੁਰਾ ਨਾ ਮਾਰੋ, ਸਾਡੇ ਨਾਲ ਵਿਸ਼ਵਾਸਘਾਤ ਨਾ ਕਰੋ। ਅਸੀਂ ਅੱਡੀ ਚੋਟੀ ਦਾ ਜ਼ੋਰ ਲਗਾਉਂਦੇ ਹਾਂ, ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ ਤੇ ਚਾਹੇ ਭਾਰਤ ਦੇ ਕਿਸੇ ਸੂਬੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣ। ਉਹਨਾਂ ਕਿਹਾ ਕਿ ਜੇਕਰ ਸੰਗਠਨ ਨੂੰ ਮਜ਼ਬੂਤ ਕਰਨਾ ਹੈ, ਜੇਕਰ Congress ਨੂੰ ਮਜ਼ਬੂਤ ਕਰਨਾ ਹੈ ਤੇ ਤੁਹਾਨੂੰ ਇੱਕ ਪਾਸੇ ਆਉਣਾ ਪਵੇਗਾ, ਜਾਂ Congress ਜਾਂ ਭਾਰਤੀ ਜਨਤਾ ਪਾਰਟੀ। ਦੋਗਲੀ ਰਾਜਨੀਤੀ ਨਾ ਕਰੋ, ਦੋਗਲੇ ਨਾ ਬਣੋ, ਆਪਣੇ ਪਾਰਟੀ ਦੇ ਨਾਲ ਵਿਸ਼ਵਾਸਘਾਤ ਨਾ ਕਰੋ। ਸਾਡੀ ਪਿੱਠ ਤੇ ਛੁਰੇ ਵੱਜ ਰਹੇ ਨੇ, ਸਾਡਾ ਰੱਜ ਕੇ ਜਲੂਸ ਨਿਕਲਿਆ ਹੈ। ਇਸ ਗੱਲ ਦਾ ਪ੍ਰਗਟਾਵਾ ਅੱਜ ਬਿਹਾਰ ਦੇ ਵਿੱਚ ਕੀਤਾ ਹੈ Rahul Gandhi ਨੇ। Rahul Gandhi ਨੇ ਕਿਹਾ ਹੈ ਕਿ ਕਾਲੀਆਂ ਭੇਡਾਂ ਸਾਡੇ ਵਿੱਚ ਨੇ, ਜਿਹੜੀਆਂ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਂਦੀਆਂ ਨੇ, ਸਾਥ ਦਿੰਦੀਆਂ ਨੇ ਅਤੇ ਦਿਨ ਵੇਲੇ ਸਾਡੇ ਨਾਲ ਹੁੰਦੇ ਨੇ ਅਤੇ ਰਾਤ ਨੂੰ ਭਾਰਤੀ ਜਨਤਾ ਪਾਰਟੀ ਲਈ ਵੋਟ ਮੰਗੀ ਜਾਂਦੀ ਹੈ ਉਹਨਾਂ ਵੱਡੇ ਆਗੂਆਂ ਵੱਲੋਂ। ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹਿਮਾਚਲ ਦੇ ਵਿੱਚ ਹੋਣੀਆਂ ਨੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੋਣੀਆਂ ਨੇ, ਹੁਣ ਬਿਹਾਰ ਦੇ ਵਿੱਚ, ਉਸ ਤੋਂ ਬਾਅਦ ਗੁਜਰਾਤ ਦੇ ਵਿੱਚ। ਜੇਕਰ ਅਜਿਹਾ ਪਾਇਆ ਗਿਆ ਤਾਂ ਮੌਕੇ ਤੇ ਸਾਰੀ ਉਮਰ ਵਾਸਤੇ ਉਸ ਵੱਡੇ ਆਗੂ ਨੂੰ, ਚਾਹੇ ਉਹਦਾ ਰੁਤਬਾ, ਚਾਹੇ ਉਹਦੇ ਮੇਰੇ ਕੋਲ ਵੋਟ ਬੈਂਕ ਕਿੰਨਾ ਵੀ ਹੋਵੇ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਅਸੀਂ ਉਹਨਾਂ ਨੂੰ ਉਹ Congress ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿਆਂਗੇ। ਯਾਨੀ ਕਿ Rahul Gandhi ਨੇ ਵੱਡੇ ਬਿਆਨ ਦਿੱਤੇ ਨੇ ਕਿ ਇੱਕ ਪਾਸਾ ਕਰ ਲਓ, ਚਾਹੇ Congress ਦਾ, ਚਾਹੇ ਭਾਰਤੀ ਜਨਤਾ ਪਾਰਟੀ ਦਾ, ਲੇਕਿਨ ਦੋਗਲੀ ਰਾਜਨੀਤੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਧੰਨਵਾਦ।